ਡੀਸੀ ਦਫ਼ਤਰ ਗੁਰਦਾਸਪੁਰ ਪਹੁੰਚੇ ਮੈਂਬਰ ਪਾਰਲੀਮੈਂਟ ਸੁਖਜਿੰਦਰ ਸਿੰਘ ਰੰਧਾਵਾ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਤੇ ਗੁਰਦਾਸਪੁਰ ਤੋਂ ਕਾਂਗਰਸੀ ਵਿਧਾਇਕ ਬਰਿੰਦਰਮੀਤ ਸਿੰਘ ਪਾਹੜਾ। ਡੀਸੀ ਦਫ਼ਤਰ ਦੇ ਕਰਮਚਾਰੀਆਂ ਦੇ ਨਾਲ ਹੋਈ ਤਿੱਖੀ ਬਹਿਸ।
ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਹਾਏ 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 ਹਾਏ। ਆਮ ਆਦਮੀ ਪਾਰਟੀ ਮੁਰਦਾਬਾਦ।
ਗੋਪੀ ਗਾਓ ਆਓ, ਗੋਪੀ ਬਹਿ ਜਾਓ।
ਕੋਈ ਗੱਲ ਨਹੀਂ, ਤੁਸੀਂ ਨਾ ਕਰੋ ਕਾਰਵਾਈ, ਕੋਈ ਕਾਰਵਾਈ ਨਹੀਂ, ਕੋਈ ਗੱਲ ਨਹੀਂ, ਆਪਣਾ ਕੰਮ ਕਰੋ। ਮੇਰੀ ਲੋੜ ਪੈਣੀ ਹੈ ਤੁਹਾਨੂੰ ਦੋਵਾਂ ਦਿਨਾਂ ਬਾਅਦ, ਦੋਵਾਂ ਦਿਨਾਂ ਬਾਅਦ ਤੁਹਾਨੂੰ ਲੋੜ ਪੈਣੀ।
ਕੋਈ ਕੋਈ ਗੱਲ ਨਹੀਂ,
ਕੋਈ ਗੱਲ ਨਹੀਂ, ਜਾਣੀ ਨਹੀਂ, ਤੁਹਾਡੀ
ਕੋਈ ਗੱਲ ਨਹੀਂ। ਗੱਲ ਕਰਨੀ ਤੇਰੇ ਤੇ।
ਆਓ ਚੱਲੀਏ ਵੀਡੀਓ ਦਾ, ਆਓ ਚੱਲੀਏ।
ਕੋਈ ਗੱਲ ਨਹੀਂ, ਕਰਨੀ ਕਰਨੀ।
ਨਹੀਂ, ਪੰਦਰਾਂ ਮਿੰਟ ਕਾਹਦੇ ਮੰਗਦੇ ਹੋ ਗਈ ਬੰਦੇ ਉੱਥੇ ਹੈ ਨਹੀਂ।
ਓਏ ਇੱਕ ਮਿੰਟ ਗੱਲ, ਇੱਕ ਮਿੰਟ। ਪੰਦਰਾਂ ਮਿੰਟ। ਇਹਨੂੰ ਡੀਸੀ ਨੂੰ ਕਹੋ ਕਿ ਇਹ ਜੇ ਲੱਤਾਂ 'ਚ ਜਾਨ ਹੈ ਕਿ ਕਹੋ ਕਿ ਤੁਹਾਨੂੰ ਕੱਢ ਕੇ ਬਾਹਰ ਦੱਸੇ।
ਕੱਢੇ ਬਾਹਰ।
ਬੰਦੇ ਦਾ ਪੁੱਤ ਬਣਾ ਦਾਂ।
ਕੱਢਦੇ ਉਹਨੂੰ ਬਾਹਰ, ਇਹ ਸਾਡਾ ਦਫ਼ਤਰ ਆ।
ਇਹਦੇ ਪਿਓ ਦਾ ਦਫ਼ਤਰ ਨਹੀਂ ਡੀਸੀ ਦਾ।
ਪਬਲਿਕ ਦਾ ਦਫ਼ਤਰ ਹੀ, ਪਬਲਿਕ ਦੇ ਨੁਮਾਇੰਦੇ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ। J D H fashion, new ਜੰਗੀ ਦੀ ਹੱਟੀ। ਇੱਥੇ ਲੇਡੀ ਸੂਟ, ਪਲਾਜੋ ਸੂਟ, ਲਹਿੰਗੇ, ਕੋਟੀਆਂ, sweater, lady jean pant, top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ, ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ।
ਮੇਰਾ ਖਿਆਲ ਪਚੱਤਰ ਸਾਲਾਂ 'ਚ ਜਿਹੜੀ ਗਵਰਨਮੈਂਟ ਬਦਲਾਵ ਦੇ ਨਾਅਰੇ ਤੇ ਆਈ ਸੀ ਕਿ ਅਸੀਂ ਚੰਗੀਆਂ ਪ੍ਰੈਕਟਿਸਿਸ ਪਾਰਲੀਮੈਂਟ ਇੱਥੇ ਅਸੈਂਬ- ਪੰਜਾਬ ਵਿੱਚ ਲੈ ਕੇ ਆਵਾਂਗੇ, ਮੈਂ ਸਮਝਦਾ ਕਿ ਸਾਰਿਆਂ ਨਾਲੋਂ ਵੱਧ ਜੇ ਗਦਰ ਕਿਸੇ ਗਵਰਨਮੈਂਟ 'ਚ ਮਚਿਆ ਤੇ ਉਹ ਇਸ ਪ੍ਰੈਜ਼ੈਂਟ ਸਰਕਾਰ 'ਚ ਮਚਿਆ। ਡੈਮੋਕ੍ਰੇਸੀ ਨੂੰ, ਲੋਕ ਰਾਜ ਨੂੰ ਜਿਹੜਾ ਸਾਰਿਆਂ ਨਾਲੋਂ ਮੁੱਢਲਾ ਉਹਦੇ ਵਿੱਚ ਕੇਂਦਰ ਹੈ, ਉਹ ਹੈ ਪੰਚਾਇਤ ਦੀਆਂ ਇਲੈਕਸ਼ਨ। ਸੱਤਰ ਫੀਸਦੀ ਪੰਜਾਬ ਪਿੰਡਾਂ ਵਿੱਚ ਵਸਦਾ। ਮੈਂ ਸਮਝਦਾ ਭਗਵੰਤ ਮਾਨ ਨੇ ਤੇ ਇਹਦੀ ਟੀਮ ਨੇ ਵੱਡਾ ਇੱਕ ਪਾਪ ਕੀਤਾ, ਬਹੁਤ ਵੱਡਾ ਮੈਂ ਪਾਪ ਗਿਣਨਾ ਇਸ ਗੱਲ ਨੂੰ ਕਿ ਤੁਸੀਂ ਪਹਿਲੀ ਗੱਲ ਤੇ ਇਲੈਕਸ਼ਨ ਕਰਾਉਣ ਦਾ ਤੁਹਾਡਾ ਮਤਲਬ ਹੀ ਹੈ ਨਹੀਂ ਸੀ। ਕਹਿਣ ਦਾ ਮਤਲਬ ਕਿ ਤੁਹਾਡੀ ਆਪਣੀ ਨੀਅਤ ਹੈ ਨਹੀਂ, ਸੌਰੀ, ਕਹਿਣ ਦਾ ਮਤਲਬ ਸੀ ਕਿ ਤੁਹਾਡੀ ਨੀਅਤ ਹੈ ਨਹੀਂ ਸੀ। ਆਨਰੇਬਲ ਹਾਈ ਕੋਰਟ ਦੀ ਡਾਇਰੈਕਸ਼ਨਸ ਤੇ ਤੁਹਾਨੂੰ ਇਹ ਮਜਬੂਰੀ ਨਾਲ ਕਰਾਉਣੀਆਂ ਪਈ। ਫਿਰ ਫਲੋਰ ਆਫ the house ਤੇ ਜਦੋਂ ਸੈਸ਼ਨ ਚੱਲ ਰਿਹਾ ਸੀ, ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ ਨੇ ਉੱਠ ਕੇ ਬਕਾਇਦਾ ਤੌਰ ਭਗਵੰਤ ਮਾਨ ਨੂੰ ਇਹ ਸਵਾਲ ਕੀਤਾ, ਮਾਨ ਸਾਹਿਬ, ਪੰਚਾਇਤ ਦੀਆਂ ਇਲੈਕਸ਼ਨਾਂ ਤੁਸੀਂ ਕਰਨ ਲੱਗੇ ਹੋ, ਕੀ ਅਸੀਂ ਆਸ ਰੱਖੀਏ ਕਿ ਲੋਕਾਂ ਨੂੰ ਤੁਸੀਂ ਇਲੈਕਸ਼ਨ ਲੜਨ ਦੋਗੇ ਫ੍ਰੀ ਐਂਡ ਫੇਅਰ? ਉੱਥੇ ਭਗਵੰਤ ਮਾਨ ਨੇ ਅਸ਼ੋਰੈਂਸ ਦਿੱਤੀ ਫਲੋਰ ਕਿ ਤੁਸੀਂ ਬਿਲਕੁਲ ਫਿਕਰ ਨਾ ਕਰੋ, ਕਿਸੇ ਨੂੰ ਵੀ ਰੋਕਿਆ ਨਹੀਂ ਜਾਏਗਾ। ਤੋਂ ਮੈਨੂੰ ਅੱਜ ਰੰਧਾਵਾ ਸਾਹਿਬ ਸਾਡੇ ਨਾਲ ਨੇ, ਮੈਂਬਰ ਪਾਰਲੀਮੈਂਟ ਸਾਡੇ, ਬਾਜਵਾ ਸਾਹਿਬ ਨਾਲ ਨੇ ਜਿਹੜੇ ਪੰਚਾਇਤ ਦੇ ਖੁਦ ਮਿਨਿਸਟਰ ਰਹੇ ਨੇ ਪੰਜ ਸਾਲ, ਪਾਹੜਾ ਜੀ ਸਾਡੇ ਨਾਲ ਨੇ ਜਿਹੜੇ ਸਾਡੇ ਐਮਐਲਏ ਨੇ ਗੁਰਦਾਸਪੁਰ ਦੇ। ਸਾਨੂੰ ਬਹੁਤ ਅਫਸੋਸ ਨਾਲ ਕਹਿਣਾ ਪਿਆ, ਦੋ ਦਿਨ ਹੋ ਗਏ ਨੇ ਸਾਰੇ ਐਮਐਲਏਜ਼ ਨੂੰ ਆਪਣੇ ਆਪਣੇ ਹਲਕਿਆਂ ਦੇ ਵਿੱਚ ਬੂਥ ਉੱਥੇ ਬਲਾਕਸ ਤੇ ਜਾਣ ਤੇ। ਪਹਿਲੀ ਗੱਲ ਤੇ ਮੈਜੋਰਿਟੀ ਸੈਕਟਰੀ ਜਿਹੜਾ ਲ- ਮੈਂ ਸਮਝਦਾ ਜੂਨੀਅਰ ਮੋਸਟ ਆਫੀਸਰ, ਉਹ ਬੰਦਾ ਅਵੇਲੇਬਲ ਹੀ ਕੋਈ ਨਹੀਂ ਹੋ ਰਿਹਾ, ਟੈਲੀਫੋਨ ਆਫ ਕਰਤੇ ਨੇ। ਜਦੋਂ ਕਿਤੇ ਗਲਤੀ ਨਾਲ ਕੋਈ ਮਿਲ ਜਾਂਦਾ, ਉਹ ਦੱਸ ਦਿੰਦੇ ਕਿ ਜੀ ਸਾਡੇ ਤੇ ਇੰਨਾ ਜ਼ਿਆਦਾ ਪ੍ਰੈਸ਼ਰ ਹੈ ਬੀਡੀਪੀਓਜ਼ ਦਾ। ਬੀਡੀਪੀਓ ਕਹਿ ਦਿੰਦਾ ਮੇਰੇ ਤੇ ਡੀਡੀਪੀਓ ਦਾ, ਡੀਡੀਪੀਓ ਨੂੰ ਪੁੱਛੀਦਾ, ਉਹ ਕਹਿੰਦਾ ਮੇਰੇ ਕੋਲ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ। ਹੁਣ ਵੀ ਡਿਪਟੀ ਕਮਿਸ਼ਨਰ ਗੁਰਦਾਸਪੁਰ ਕੋਲ ਹੋ ਕੇ ਆਏ ਆ, ਦੋ ਘੰਟੇ ਬੈਠ ਕੇ ਆਏ ਆ। ਕੋਈ ਕਿਸੇ ਕਿਸਮ ਦੀ ਅਸ਼ੋਰੈਂਸ ਜਿਹੜੀ ਹੈ, ਲਿਪ ਸਰਵਿਸ ਜ਼ਰੂਰ ਹੈ, ਜ਼ੁਬਾਨੀ ਕਿ ਬਿਲਕੁਲ ਜੀ ਤੁਸੀਂ ਫਿਕਰ ਹੀ ਨਾ ਕਰੋ ਜੀ। ਕੰਪਲੀਟ ਦਿਨ ਵੇਸਟ ਕਰ ਦਿੱਤੇ ਕਿ ਅੱਜ ਦਾ ਦਿਨ ਦੋ ਵੱਜ ਗਏ ਨੇ, ਆਲਮੋਸਟ ਦਿਨ ਇਹ ਟੱਪ ਗਿਆ ਤੇ ਦੋ ਛੁੱਟੀਆਂ ਨੇ ਤੇ ਹੁਣ ਕੱਲੀ ਚਾਰ ਤਰੀਕ। ਤੋਂ ਮੈਂ ਸਮਝਣਾ ਸਾਡੀ ਜੋ ਜੋ ਸਾਨੂੰ ਨਜ਼ਰ ਆਉਂਦਾ ਪੋਲੀਟੀਕਲ ਤਜਰਬੇ ਤੋਂ ਕਿ ਇਹਨਾਂ ਦੀ ਨੀਅਤ ਕਿਉਂਕਿ ਆਪ ਦੀ ਆਪਣੀ ਗਰਾਊਂਡ ਥੱਲੋਂ ਖਿਸਕ ਚੁੱਕੀ ਹੈ, ਇਹਨਾਂ ਵੱਲੋਂ ਕੋਈ ਬੰਦੇ ਇਲੈਕਸ਼ਨ ਵੀ ਨਹੀਂ ਲੜਨਾ ਚਾਹੁੰਦੇ। ਨਹੀਂ ਤੇ ਹਮੇਸ਼ਾ ਸਰਕਾਰਾਂ ਦਾ ਇੰਨਾ ਪ੍ਰਭਾਵ ਹੁੰਦਾ ਕਿ ਆਪੋਜੀਸ਼ਨ ਨੂੰ ਕੈਂਡੀਡੇਟ ਲੱਭਣੇ ਮੁਸ਼ਕਲ ਹੁੰਦੇ ਨੇ। ਇੱਥੇ ਸਾਡੇ ਕੋਲ ਕੈਂਡੀਡੇਟ ਇੱਕ ਇੱਕ ਪਿੰਡ ਚੋਂ ਦੋ ਦੋ ਤਿੰਨ ਤਿੰਨ ਨੇ, ਇਹਨਾਂ ਕੋਲ ਬੰਦਾ ਕੋਈ ਨਹੀਂ। ਇਹਨਾਂ ਦੇ ਐਮਐਲਏ, ਮੇਰੀ ਇਹ ਵੀ ਗੱਲ ਇੱਕ ਚੰਗੀ ਤਰ੍ਹਾਂ ਸੁਣ ਲਓ, ਪਹਿਲੀ ਗੱਲ ਤੇ ਇਹਨਾਂ ਦੇ ਐਮਐਲਏ ਕੋਈ ਇੱਕ ਅੱਧਾ, ਇੱਕ ਐਮਐਲਏ ਇਹਨਾਂ ਦਾ ਇਹੋ ਜਿਹਾ ਜਿਹਨੇ ਪੰਜ ਸੱਤ ਸੈਕਟਰੀ ਪਿਛਲੇ ਚਾਰ ਦਿਨਾਂ ਦੇ ਘਰ ਹੀ ਸਵਾਏ ਨੇ। ਉਹਨਾਂ ਨੂੰ ਬਕਾਇਦਾ ਤੌਰ ਜਿਸ ਤਰ੍ਹਾਂ ਚੁੱਕ ਕੇ ਕਿਸੇ ਨੂੰ ਆਪਣੀ ਹਿਫਾਜ਼ਤ 'ਚ ਰੱਖ ਲਈ, ਬਾਕੀਆਂ ਨੇ ਦੁਕਾਨ ਖੋਲ੍ਹ ਲਈ ਕਿ ਮੇਰਾ ਓਪਨ ਚਾਰਜ ਹੈ, ਕਰੋੜਾਂ ਰੁਪਈਏ, ਕਰੋੜਾਂ ਰੁਪਈਏ change, they are changing hands. ਪਹਿਲੇ ਤੇ ਜਿੱਥੇ ਰਿਜ਼ਰਵੇਸ਼ਨ ਹੋਈਆਂ ਉਹਨਾਂ ਕੋਲ ਪੈਸੇ ਲਏ ਗਏ ਨੇ। ਮੈਂ ਸਾਰੇ ਅਸੈਂਬਲੀ ਹਲਕੇ ਗੁਰਦਾਸਪੁਰ ਦੀ ਗੱਲ ਕਰ ਰਿਹਾ, ਕੋਈ ਇੱਕ ਨੂੰ ਨਹੀਂ ਛੱਡ ਰਿਹਾ। ਰਿਜ਼ਰਵੇਸ਼ਨ ਕਰਨ ਦੇ ਪੈਸੇ, ਫਿਰ ਰਿਜ਼ਰਵੇਸ਼ਨ ਰੋਕਣ ਦੇ ਪੈਸੇ, ਤਿੰਨ ਤਿੰਨ ਬੰਦਿਆਂ ਕੋਲ ਇੱਕ ਇੱਕ ਪਿੰਡ ਦੇ ਵਿੱਚ ਜਿਹੜੇ ਇਹਨਾਂ ਦੇ ਹਾਰੇ ਤੇ ਜਿੱਤੇ ਨੇ, ਜਿੱਤਿਆ ਤਾਂ ਕੋਈ ਇੱਕ ਅੱਧਾ ਹੀ ਹੈ, ਬਟ ਜਿੱਥੇ ਵੀ ਕਿਤੇ ਕੋਈ ਜਿੱਤਿਆ ਵੀ ਹੈ, ਇਹਨਾਂ ਨੇ ਦੁਕਾਨ ਖੋਲ੍ਹੀ। ਮੈਂ ਸਮਝਦਾ ਇਹਦੇ ਨਾਲੋਂ ਚੰਗਾ ਸੀਜ਼ਨ ਇਹਨਾਂ ਵਾਸਤੇ ਹੋਰ ਕੋਈ ਨਹੀਂ।
ਸਰ, ਡੀ ਸੀ ਦਫ਼ਤਰ ਮਿਲ ਕੇ ਡੀ ਸੀ ਮਿਲਿਆ ਨਹੀਂ?
ਇਨ ਇੱਕ ਮਿੰਟ, ਹਾਂਜੀ,
ਡੀ ਸੀ ਸਾਹਿਬ ਦਾ ਦਫ਼ਤਰ ਤੋਂ ਗਾਇਬ ਹੋ ਗਏ, ਪਤਾ ਲੱਗਾ ਗਏ ਅੰਦਰ ਵਾਪਸ।
ਨਹੀਂ, ਡੀਸੀ ਸਾਹਿਬ ਤੇ ਇੱਥੇ ਹੀ ਸਨ। ਡੀਸੀ ਸਾਹਿਬ ਗਾਇਬ ਨਹੀਂ ਹੋਏ, ਪਰ ਡੀਸੀ ਸਾਹਿਬ ਦੀ ਜਿਹੜੀ ਇੱਕ ਅਥਾਰਟੀ ਹੁੰਦੀ, ਉਹ ਗਾਇਬ ਸੀ, ਜਿਸ ਅਥਾਰਟੀ ਨਾਲ ਡਿਪਟੀ ਕਮਿਸ਼ਨਰ ਆਰਡਰਸ ਕਰਦਾ। ਹੁਣ ਡਿਪਟੀ ਕਮਿਸ਼ਨਰ ਦੋ ਦਿਨ ਹੋ ਗਏ ਨੇ ਰੰਧਾਵਾ ਸਾਹਿਬ ਨੂੰ, ਮੈਂਬਰ ਆਫ ਪਾਰਲੀਮੈਂਟ ਨੂੰ, ਤੁਹਾਡੇ ਦਾਸ ਨੂੰ ਜਿਹੜਾ ਸੀਐਲਪੀ ਦਾ ਲੀਡਰ ਹੈ, ਬਾਜਵਾ ਸਾਹਿਬ ਨੂੰ, ਸਤਿ ਰਜਿੰਦਰ ਸਿੰਘ ਹੁਣਾਂ ਨੂੰ ਤੇ ਪਾਹੜਾ ਸਾਹਿਬ ਨੂੰ ਦੋ ਦਿਨ ਹੋ ਗਏ ਨੇ। ਇਹਨਾਂ ਦੇ ਕਹਿਣ ਤੇ ਸੈਕਟਰੀ ਨਹੀਂ ਅਜੇ ਦਫ਼ਤਰਾਂ 'ਚ ਬਹਿ ਰਹੇ, ਤੇ ਕੀ ਪੰਜਾਬ ਦੇ ਲੋਕ ਆਸ ਉਮੀਦ ਕੋਈ ਕਰ ਸਕਦੇ? ਐਂਡ ਅਨਫੋਰਚੂਨਟਲੀ ਦੂਜੇ ਪਾਸੇ ਵੇਖੋ, ਇੱਕ ਇਹਨਾਂ ਦਾ ਜੈਤੋ ਦਾ ਐਮਐਲਏ ਜਿਹਨੇ ਸਟੇਜ ਤੋਂ ਗੱਲ ਕਹੀ ਹੈ ਕਿ ਮੈਂ ਜਿਹਨੂੰ ਐਲਾਨ ਕਰੂੰਗਾ, ਬਾਕੀਆਂ ਨੂੰ ਬਾਹੋਂ ਫੜ ਫੜ ਦਫ਼ਤਰਾਂ ਚੋਂ ਬਾਹਰ ਸੁੱਟਾਂਗੇ। ਤੇ ਅੱਜ ਹਰਪਾਲ ਚੀਮੇ ਦੀ ਲੀਡਰਸ਼ਿਪ ਦੇ ਥੱਲੇ ਪੰਜ ਚਾਰ ਬੰਦਿਆਂ ਦਾ ਵਫਦ ਸਾਢੇ ਬਾਰਾਂ ਵਜੇ ਇਲੈਕਸ਼ਨ ਕਮਿਸ਼ਨ ਨੂੰ ਉੱਥੇ ਮਿਲਣ ਗਿਆ ਸੀ ਕਿ ਆਪੋਜੀਸ਼ਨ ਦੇ ਵਿੱਚੋਂ ਮੁਦਾਖਲਤ ਹੋ ਰਹੀ। ਤੁਸੀਂ ਵੇਖੋ, ਉਹਦਾ ਮਤਲਬ ਇਹ ਹੈ ਕਿ ਕਿਸੇ ਨੂੰ ਸੇਫਗਾਰਡ ਕਰਨ ਵਾਸਤੇ, ਇਹ ਦੱਸਣ ਵਾਸਤੇ ਕਿ ਇੱਕ ਜਿਹੜਾ ਦਫ਼ਤਰ ਹੈ, ਕੱਲ੍ਹ ਨੂੰ ਜਿਹਦੇ ਤੇ ਚਾਰਜਿਸ ਲੱਗਣੇ ਨੇ ਕਿ ਪੰਜਾਬ ਦੀਆਂ ਫਜਡ ਇਲੈਕਸ਼ਨਸ, ਬਕਾਇਦਾ ਤੌਰ ਫਜ ਕੀਤੀਆਂ ਹੋਈਆਂ ਪੰਚਾਇਤ ਦੀਆਂ ਇਲੈਕਸ਼ਨਸ ਨੂੰ, ਕਿ ਇਹ ਆਪੋਜੀਸ਼ਨ ਨੇ ਜੋ ਚਾਰਜ ਲਾਣਾ, ਅਸੀਂ ਗੱਲ ਕਹੀਏ ਕਿ ਅਸੀਂ ਤੇ ਵੇਖੋ ਜੀ ਆਪੋਜੀਸ਼ਨ ਧੱਕਾ ਕਰ, ਕਦੀ ਆਪੋਜੀਸ਼ਨ ਵੀ ਧੱਕਾ ਕਰ ਸਕਦੀ? ਅਸੀਂ ਤੇ ਫਰਿਆਦ ਲੈ ਕੇ ਆਏ ਆ, ਕੋਈ ਫਰਿਆਦ ਸੁਣਨ ਵਾਲਾ ਬੰਦਾ ਹੈ ਨਹੀਂ। ਸੋ ਪੰਜਾਬ ਦੇ ਲੋਕਾਂ ਨੂੰ ਅਸੀਂ ਅਪੀਲ ਕਰਨੀ ਹੈ ਕਿ ਤੁਹਾਡੇ ਸਾਹਮਣੇ ਹੈ, ਇਹਨਾਂ ਨੇ ਜੋ ਜੋ ਕਿਹਾ ਹਮੇਸ਼ਾ ਫਰਾਡ ਕੀਤਾ, ਝੂਠ ਬੋਲਿਆ। ਜੇ ਪੰਚਾਇਤਾਂ ਜੇ ਕਰਨਗੇ ਤੇ ਅੱਗੇ ਮਿਊਨਿਸਪੈਲਿਟੀਆਂ ਤੇ ਕਾਰਪੋਰੇਸ਼ਨ 'ਚ ਕੀ ਤੁਸੀਂ ਆਸ ਉਮੀਦ ਇਹਨਾਂ ਤੋਂ ਕਰ ਸਕਦੇ? ਸੋ ਸਾਨੂੰ ਕੋਈ ਆਸ ਨਾ ਉਮੀਦ ਭਗਵੰਤ ਤੇ ਹੈ, ਨਾ ਇਹਦੀ ਸਰਕਾਰ ਤੇ ਹੈ, ਨਾ ਇਹਨਾਂ ਦੀ ਐਡਮਿਨਿਸਟ੍ਰੇਸ਼ਨ ਤੇ ਹੈ। ਬਸ ਇਹ ਗੱਲ।
ਲੱਗਣੇ ਪੈਣਗੇ ਜੇ ਸਰਕਾਰਾਂ ਤੇ ਚਲੋ ਹੁੰਦੀ ਜਾਂਦੀਆਂ।
ਕਾਕਾ, ਜਦੋਂ ਬਦਲਣਗੇ ਉਦੋਂ ਤੇ ਭੁਗਤਣੇ ਪੈਣਗੇ ਹੀ, ਉਹ ਤੇ ਕੋਈ ਦੋ ਰਾਏ ਨਹੀਂ।